ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸ਼ਹੀਦੀ ਸਮਾਗਮਾਂ ਦੀ ਜਿਹੜੀ ਲੜੀ 'ਚ ਪਹਿਲਾ ਪ੍ਰੋਗਰਾਮ ਹੀ ਵਿਵਾਦਾਂ 'ਚ ਘਿਰ ਗਿਆ। ਸ਼੍ਰੀਨਗਰ 'ਚ ਹੋਇਆ ਸੀ ਪ੍ਰੋਗਰਾਮ ਤੇ ਉਹਦੇ 'ਚ ਨਾਚ ਗਾਣਾ, ਇਹ ਕਿਵੇਂ ਹੋ ਗਿਆ? ਔਰ ਬੀਰ ਸਿੰਘ ਸਿੰਗਰ ਗਾ ਰਿਹਾ ਹੈ, ਲੋਕ ਨੱਚ ਰਹੇ ਨੇ। ਵਿਵਾਦ ਤਾਂ ਹੋਣਾ ਹੀ ਸੀ। ਵਿਵਾਦ ਤਾਂ ਪਹਿਲੇ ਹੀ ਸ਼ੁਰੂ ਹੋ ਗਿਆ ਸੀ ਜਦੋਂ ਸ਼੍ਰੋਮਣੀ ਕਮੇਟੀ ਕਹਿੰਦੀ ਸੀ ਕਿ ਤੁਸੀਂ ਪੈਰਲਲ ਪ੍ਰੋਗਰਾਮ ਨਾ ਕਰੋ, ਸਮਾਨਾਂਤਰ ਪ੍ਰੋਗਰਾਮ ਨਾ ਕਰੋ, ਤੁਸੀਂ ਸਾਨੂੰ ਸਹਿਯੋਗ ਦਿਓ, ਇਹ ਕੰਮ ਧਾਰਮਿਕ ਸੰਸਥਾ ਦਾ ਹੈ, ਤੁਸੀਂ ਗੁਰਮਤਿ ਮਰਿਆਦਾ ਅਨੁਸਾਰ ਨਹੀਂ ਕਰ ਸਕਦੇ। ਪਹਿਲੀ ਗੱਲ ਇਸ ਤਰ੍ਹਾਂ ਹੀ ਹੋ ਗਈ, ਸ਼੍ਰੀ ਗਣੇਸ਼ ਹੀ ਗਲਤ ਹੋ ਗਿਆ। ਇਸੇ ਕਰਕੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਫਿਰ ਅਕਾਲ ਤਖਤ ਸਾਹਿਬ ਨੂੰ ਪੱਤਰ ਲਿਖਣਾ ਪਿਆ। ਕੀ ਲਿਖਿਆ ਉਹ ਸੁਣ ਲਓ, ਉਦੋਂ ਬਾਅਦ ਆਪਾਂ ਅੱਗੇ ਵਧਾਂਗੇ। ਉਹ ਲਿਖਦੇ ਨੇ, ਵੈਸੇ ਇੱਕ ਮੈਂ ਤੁਹਾਨੂੰ ਦੱਸਦਾ, ਪੱਤਰ ਲਿਖਣ ਤੋਂ ਹੀ, ਪੜ੍ਹਨ ਤੋਂ, ਸੁਣਾਉਣ ਤੋਂ ਪਹਿਲੇ ਦੱਸ ਦਿੰਦਾ ਮੈਂ ਤੁਹਾਨੂੰ ਕਿ ਲੱਗਦਾ ਕਿਸੇ ਖਾਸ ਬੰਦੇ ਤੋਂ ਜਿਹਦੀ ਬੈਕਗਰਾਉਂਡ, ਉਸ ਵਿਦਵਾਨ ਤੋਂ ਲਿਖਾਇਆ ਹੈ, ਜਿਹਦੀ ਬੈਕਗਰਾਉਂਡ ਸਿੱਖੀ ਨਾਲ ਮਿਲਦੀ ਹੈ। ਦੇਖੋ, ਲਿਖਦੇ ਨੇ, ਸੱਚਾ ਆਪ, ਸੱਚਾ ਆਪ ਤਖਤ ਸੱਚਾ, ਬਹਿ ਸੱਚਾ ਕਰੇ ਨਿਆਉ। ਇਹ ਇੱਥੋਂ ਸ਼ੁਰੂ ਕਰਦੇ ਨੇ। ਧੰਨ ਧੰਨ ਬੰਦੀ ਛੋੜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਜੇ ਤਖਤ ਦੀ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹਰ ਸਿੱਖ ਦਾ ਅਦਬ ਨਾਲ ਸਿਰ ਝੁਕਦਾ ਹੈ। ਦਾਸ ਵੀ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਰੋਮ ਰੋਮ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਬੀਤੇ ਦਿਨੀਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੀਨਗਰ ਵਿਖੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਾਇਆ ਗਿਆ ਸੀ, ਜਿਸ ਵਿੱਚ ਉੱਘੇ ਬੁੱਧੀਜੀਵੀਆਂ ਤੇ ਵਿਦਵਾਨਾਂ ਨੇ ਮਨੁੱਖ ਦੀ ਜ਼ਮੀਰ ਦੀ ਆਜ਼ਾਦੀ ਦੇ ਮਸੀਹਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਕੀਤੀਆਂ। ਇਸ ਪ੍ਰੋਗਰਾਮ 'ਚ ਮਸ਼ਹੂਰ ਪੰਜਾਬੀ ਗਾਇਕ ਬੀਰ ਸਿੰਘ ਨੂੰ ਵੀ ਬੁਲਾਇਆ ਗਿਆ ਸੀ, ਜੋ ਕਿ ਇੱਕ ਗੁਰਸਿੱਖ ਗਾਇਕ ਹਨ। ਉਹਨਾਂ ਦੇ ਜ਼ਿਆਦਾਤਰ ਗੀਤ ਧਾਰਮਿਕ ਹੁੰਦੇ ਹਨ। ਪਿਛਲੇ ਸਮੇਂ ਦੌਰਾਨ ਉਹਨਾਂ ਨੇ ਆਪਣੀ ਆਵਾਜ਼ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਰਚਨਾ ਸ਼ਲੋਕ ਮਹੱਲਾ ਨੌਵਾਂ ਦਾ ਵੀ ਗਾਇਨ ਕੀਤਾ ਸੀ। ਇਸੇ ਕਾਰਨ ਉਹਨਾਂ ਨੂੰ ਇਸ ਪ੍ਰੋਗਰਾਮ 'ਚ ਸੱਦਿਆ ਗਿਆ ਸੀ। ਇਸ ਸਮਾਗਮ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ 'ਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ, ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਹਾਂ। ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਮਾਣਾ ਸਿੱਖ ਹਾਂ। ਸ਼੍ਰੀ ਅਕਾਲ ਤਖ਼ਤ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਹੈ। ਦਾਸ ਬੰਦੀ ਛੋੜ ਛੇਵੇਂ ਪਾਤਸ਼ਾਹ ਦੇ ਸੱਚੇ ਤਖਤ ਦਾ ਹਰ ਹੁਕਮ ਖਿੜੇ ਮੱਥੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਹਾਜ਼ਰ ਹੋਵੇਗਾ ਅਤੇ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਕਬੂਲ ਕਰਦਾ ਹੋਇਆ ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੋਵੇਗਾ। ਹੁਣ ਇਹ ਕਿਉਂ ਕਿਹਾ, ਇਹ ਗੱਲ ਕੀ ਹੈ, ਇਹ ਸਾਰੀ ਗੱਲਬਾਤ ਅੱਜ ਦੀ ਇਸ ਵੀਡੀਓ 'ਚ ਆਪਾਂ ਕਰਨੀ ਹੈ। ਇਹਦਾ ਥੋੜ੍ਹਾ ਜਿਹਾ ਐਨਾਲਿਸਿਸ ਕਰਨਾ ਹੈ, ਕਿਉਂਕਿ ਇਹ ਪਹਿਲਾਂ ਹੀ ਵਿਵਾਦ ਸ਼ੁਰੂ ਹੋ ਚੁੱਕਿਆ ਸੀ, ਇਹ ਪ੍ਰੋਗਰਾਮ ਜਿਹੜੇ ਸ਼ੁਰੂ ਕਰਨੇ ਸੀ ਪੰਜਾਬ ਸਰਕਾਰ ਨੇ। ਲੇਕਿਨ ਉਸ ਤੋਂ ਪਹਿਲਾਂ ਅਕਸਰ ਉਹੀ ਅਪੀਲ ਜਿਹੜੀ ਮੈਂ ਕਰਦਾ, ਉਹ ਫੇਰ ਕਰ ਰਿਹਾ ਤੁਹਾਡੇ ਸਾਹਮਣੇ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਹੁਣ ਗੱਲ ਇਹ ਹੈ ਕਿ ਮਸਲਾ ਤਾਂ ਬਹੁਤ ਸਪਸ਼ਟ ਹੁਣ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਹੋਇਆ ਤਾਂ ਇਹ ਹੈ ਕਿ ਉੱਥੇ ਸ਼੍ਰੀਨਗਰ ਦੇ ਵਿੱਚ ਪੰਜਾਬ ਸਰਕਾਰ ਨੇ ਭਾਸ਼ਾ ਵਿਭਾਗ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਸੀ ਔਰ ਉਸ ਪ੍ਰੋਗਰਾਮ 'ਚ 24 ਤਰੀਕ ਨੂੰ ਜਿਹੜੇ ਹਰਜੋਤ ਬੈਂਸ, ਜਿਨ੍ਹਾਂ ਦਾ ਪੱਤਰ ਮੈਂ ਪੜ੍ਹ ਕੇ ਸੁਣਾਇਆ, ਉੱਥੇ ਉਹ ਹਾਜ਼ਰ ਸੀ ਔਰ ਉਹਨਾਂ ਨੇ ਜਿਹੜੀ ਗੱਲ ਕੀਤੀ, ਇਹ ਠੀਕ ਹੈ ਜੋ ਗੱਲ ਕੀਤੀ। ਜਿਵੇਂ ਮੈਂ ਕਿਹਾ ਨਾ ਕਿ ਪੱਤਰ ਕਿਸੇ ਖਾਸ ਸਿੱਖ ਵਿਦਵਾਨ ਦਾ ਲਿਖਿਆ ਹੋਇਆ ਲੱਗਦਾ, ਇਹ ਉਹਨਾਂ ਦਾ ਆਪਦਾ ਤਾਂ ਲੱਗਦਾ ਨਹੀਂ, ਤੇ ਜੇ ਲੱਗਦਾ ਤਾਂ ਫਿਰ ਉਹ ਵੀ ਵਿਦਵਾਨ ਮੰਨ ਲੈਂਦੇ ਆ। ਲੇਕਿਨ ਅਕਸਰ ਜਿਹੜੇ ਇਹ ਮੰਤਰੀ, MLA, leader ਹੁੰਦੇ ਨੇ, ਇਹ ਇਸ ਤਰ੍ਹਾਂ ਦਾ ਹੈਲਪ ਲੈਂਦੇ ਹੁੰਦੇ ਨੇ ਜਿਹੜੇ ਸਰਕਾਰਾਂ ਤੋਂ। ਮੈਨੂੰ ਬਹੁਤ ਵਾਰ, ਇੱਕ ਦਿਨ ਮੈਨੂੰ ਜਸਵੀਰ ਸਿੰਘ ਆਹਲੂਵਾਲੀਆ ਨੇ ਦੱਸਿਆ ਸੀ, ਜਦੋਂ VC ਬਣੇ, ਕਹਿੰਦੇ ਆ ਅਨੰਦਪੁਰ ਸਾਹਿਬ ਦਾ ਮਤਾ ਇੰਨਾ ਰੌਲਾ ਰੱਪਾ ਪੈਂਦਾ, ਇਹ ਮੈਂ ਲਿਖਿਆ ਸੀ। ਸੋ ਵਿਦਵਾਨ ਹਰ ਇੱਕ ਬੰਦਾ, ਹਰ ਇੱਕ ਪਾਰਟੀ, ਹਰ ਇੱਕ ਵੱਡਾ ਲੀਡਰ ਆਪਣੇ ਨਾਲ ਦੋ ਚਾਰ ਰੱਖਦਾ। ਇਹ ਵੀ ਹੁਣ ਲੀਡਰ ਵੱਡੇ ਬਣਨ ਦੇ ਚੱਕਰ 'ਚ ਹੋਣਗੇ, ਕੋਈ ਨਾ ਕੋਈ ਵਿਦਵਾਨ ਹੋਏਗਾ ਜਿਹਨੂੰ ਲਿਖਿਆ। ਖੈਰ, ਇਹੀ ਇਹਨਾਂ ਨੂੰ ਸਲਾਹ ਦਿੱਤੀ ਹੋਊ ਕਿਸੇ ਨੇ ਵੀ ਇਸ ਤਰ੍ਹਾਂ ਕਰੋ, ਸ਼ੁਰੂਆਤ ਕਰੋ, ਗੱਲ ਠੀਕ ਸੀ। ਵੈਸੇ ਤਾਂ ਸਰਕਾਰ ਨੂੰ ਇਹ ਕਿਹਾ ਗਿਆ ਸੀ ਕਿ ਭਾਈ ਤੁਹਾਨੂੰ ਕੀ ਲੋੜ ਹੈ ਨਗਰ ਕੀਰਤਨ ਕੱਢਣ ਦੀ, ਤੁਸੀਂ ਕੋਈ ਵੱਡੇ ਕੰਮ ਕਰੋ, ਯਾਦਗਾਰਾਂ ਬਣਾਓ, ਕੋਈ ਐਸਾ ਕੰਮ ਕਰੋ। ਮੈਂ ਦਿਖਾਇਆ ਸੀ ਉਦੋਂ, ਜੇ ਕਹੋ ਤਾਂ ਮੈਂ ਹੁਣ ਵੀ ਦਿਖਾ ਸਕਦਾ, ਮੇਰੇ ਕੋਲ ਹੀ ਪਈ ਹੈ। ਸਾਹਿਤ ਅਕੈਡਮੀ ਨੇ ਜਦੋਂ 400 ਸਾਲਾ ਗੁਰਪੁਰਬ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਦਾ, ਹਰਿਆਣੇ ਵਾਲਿਆਂ ਨੇ ਇੱਕ ਕਿਤਾਬ ਕੱਢੀ ਸੀ, ਸਾਹਿਤ ਅਕਾਦਮੀ ਹਰਿਆਣਾ ਨੇ। ਉਸ ਤਰ੍ਹਾਂ ਦਾ ਕੋਈ ਵੱਡਾ ਕੰਮ ਕਰੋ ਜਿਹੜਾ ਹਮੇਸ਼ਾ ਲਈ ਰਹੇ। ਖੈਰ, ਆਪਾਂ ਗੱਲ ਇਹ ਕਰੀਏ, ਜਿਹੜਾ ਇਹ ਮਸਲਾ ਉੱਠਿਆ ਕਿ ਉਸ ਤੋਂ ਬਾਅਦ ਇਹ 24 ਤਰੀਕ ਨੂੰ ਉੱਥੇ ਇਹ ਸ਼ਾਮ ਨੂੰ ਪ੍ਰੋਗਰਾਮ ਜਿਹੜਾ ਉੱਥੇ ਸੈਮੀਨਾਰ ਹੋਇਆ, ਵਧੀਆ ਸੁਣਿਆ ਕਿ ਵਧੀਆ ਸੈਮੀਨਾਰ ਹੈ, ਕਿਉਂਕਿ ਜਿਹੜੇ ਡਾਇਰੈਕਟਰ ਨੇ ਜਸਵੰਤ ਸਿੰਘ ਜ਼ਫਰ, ਉਹ ਖੁਦ ਵਧੀਆ ਕਵੀ ਨੇ ਤੇ ਖਾਸ ਤੌਰ ਤੇ ਉਹਨਾਂ ਦਾ ਧਰਮ ਨੂੰ ਲੈ ਕੇ ਇੱਕ ਖਾਸ ਕਿਸਮ ਦਾ ਆਪਣਾ ਵਿਸ਼ਵਾਸ ਹੈ, ਅਕੀਦਾ ਹੈ ਤੇ ਜਿਸ ਨਜ਼ਰੀਏ ਤੋਂ ਉਹ ਲਿਖਦੇ ਨੇ ਉਹ ਲੋਕਾਂ ਨੂੰ ਕਾਇਲ ਕਰਦਾ ਹੈ। ਇਹ 'ਚ ਕੋਈ ਦੋ ਰਾਵਾਂ ਨਹੀਂ। ਉਹਨਾਂ ਦੀਆਂ ਕਵਿਤਾਵਾਂ ਤੇ ਖਾਸ ਤੌਰ ਤੇ ਬਾਬਾ ਨਾਨਕ ਜਾਂ ਸਿੱਖ ਮਸਲਿਆਂ ਨੂੰ ਲੈ ਕੇ ਉਹ ਕਿਉਂਕਿ ਡਾਇਰੈਕਟਰ ਨੇ, ਉਹਨਾਂ ਨੇ ਇਹ ਪ੍ਰੋਗਰਾਮ ਵਧੀਆ ਕੀਤਾ ਹੋਣਾ, ਮੈਨੂੰ ਇਉਂ ਲੱਗਦਾ। ਮੈਂ ਨਹੀਂ ਗਿਆ, ਮੈਨੂੰ ਪਤਾ ਨਹੀਂ। ਹਾਂ, ਇਹਨਾਂ ਦੀ ਗੱਲ ਮੰਨਦਾ ਜਾਂ ਉਸ ਕਰਕੇ ਮੰਨਦਾ ਕਿ ਪ੍ਰੋਗਰਾਮ ਵਧੀਆ ਹੋ ਸਕਦਾ ਪਹਿਲੇ ਦਿਨ। ਦੂਜੇ ਦਿਨ ਫਿਰ ਜਿਹੜਾ ਸੀ ਇਹ ਪ੍ਰੋਗਰਾਮ ਗਾਇਕੀ ਦਾ, ਬੀਰ ਸਿੰਘ ਨੂੰ ਬੁਲਾਇਆ ਸੀ। ਹੁਣ ਬੀਰ ਸਿੰਘ ਕੌਣ ਹੈ? ਇਹ ਗਾਇਕ ਗੁਰਸਿੱਖ ਗਾਇਕ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਵਧੀਆ ਧਾਰਮਿਕ ਗਾਣੇ ਗਾਉਂਦਾ ਹੈ। ਬਹੁਤ ਸਾਰੇ ਲੋਕ ਸੂਫੀ ਗਾਇਕ ਕਹਿ ਦਿੰਦੇ ਜਾਂ ਅਧਿਆਤਮਿਕ ਗਾਣੇ ਗਾਉਂਦਾ ਹੈ। ਬਹੁਤ ਸਾਰੇ ਸਾਡੇ ਲੋਕ ਨੇ, ਈਵਨ ਆਹ ਜਿਹੜਾ ਦਲੇਰ ਮਹਿੰਦੀ ਹੈ, ਇਹ ਵੀ ਪਹਿਲਾਂ ਗੁਰੂ ਘਰਾਂ 'ਚ ਹੀ ਗਾਉਂਦਾ ਹੁੰਦਾ ਸੀ। ਬਹੁਤ ਸਾਰੇ ਲੋਕ ਗੁਰੂ ਘਰਾਂ 'ਚ ਜਦੋਂ ਕੀਰਤਨ ਸਿੱਖਦੇ ਨੇ ਤੇ ਉਹ ਕੀਰਤਨ ਵੱਲ ਚਲੇ ਜਾਂਦੇ ਨੇ। ਕੁਛ ਕੋਈ ਕਲਾਸੀਕਲ, ਸੈਮੀ ਕਲਾਸੀਕਲ ਕੋਈ ਗਾਉਣ ਲੱਗ ਜਾਂਦਾ, ਕੋਈ ਕਮਰਸ਼ੀਅਲ ਵੀ ਹੋ ਜਾਂਦੇ ਨੇ ਬਹੁਤ ਸਾਰੇ ਲੋਕ। ਤੇ ਇਹ ਅਰਧ ਕਮਰਸ਼ੀਅਲ ਜਿਹਨੂੰ ਕਹਿ ਸਕਦੇ, ਉਸ ਤਰ੍ਹਾਂ ਦੇ ਗਾਣੇ ਗਾਉਣ ਵਾਲਾ ਗੁਰਸਿੱਖ ਗਾਇਕ ਹੈ, ਇਹ ਤਾਂ ਆਪਾਂ ਮੰਨ ਸਕਦੇ ਹਾਂ। ਤੇ ਲੇਕਿਨ ਮੈਨੂੰ ਉਹਦੀ ਜਿਹੜਾ ਦੂਜਾ ਐਂਗਲ ਹੈ, ਉਹ ਤਾਂ ਨਹੀਂ ਮੈਨੂੰ ਉਹਦਾ ਚੰਗਾ ਲੱਗਿਆ ਕਿ ਜਦੋਂ ਉਹਨੇ ਕਿਹਾ ਕਿ ਮੈਂ ਸਿੱਧਾ ਹੀ ਉੱਥੋਂ ਆਇਆ। ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ, ਚਲੋ ਇੱਕ ਗਾਇਕੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ, ਗੱਲ ਆਪਣੀ ਇੱਥੇ ਤੱਕ ਪਹੁੰਚੀ ਸੀ। ਤੋ ਗਾਇਕੀ ਦੇ ਪ੍ਰੋਗਰਾਮ ਦੇ ਵਿੱਚ ਬੀਰ ਸਿੰਘ ਇਹ ਕਹਿੰਦਾ ਸਿੰਗਰ ਕਿ ਮੈਨੂੰ ਕਿਸੇ ਨੇ ਕਿਹਾ, ਕਸ਼ਮੀਰੀ ਨੌਜਵਾਨਾਂ ਨੇ ਮਿਲ ਕੇ ਤੇ ਵੀ ਤੁਸੀਂ ਕੋਈ ਇਸ ਤਰ੍ਹਾਂ ਦੇ ਗਾਣੇ ਗਾਓ, ਸਾਨੂੰ ਟੈਨਸ਼ਨ ਹੈ, ਤੇ ਉਹਨੇ ਗਾਣਾ ਗਾਉਣਾ ਦੂਜਾ ਵੀ ਸ਼ੁਰੂ ਕਰਤਾ। ਹਾਲਾਂਕਿ ਉਹ ਵੀ ਕੋਈ ਜ਼ਿਆਦਾ ਨਹੀਂ, ਵਧੀਆ ਕਲਚਰਲ ਗਾਣੇ ਸੀ, ਕੱਤਾਂ ਪ੍ਰੀਤਾਂ ਨਾਲ, ਚਰਖਾ ਚੰਦ ਦਾ, ਕੋਈ ਏਡੇ ਮਾੜੇ ਗਾਣੇ ਨਹੀਂ ਸੀ। ਡਾਂਸ ਹੋਣਾ ਸ਼ੁਰੂ ਹੋ ਗਿਆ, ਨੱਚਣਾ ਗਾਉਣਾ। ਹੁਣ ਇੱਕ ਸ਼ਹੀਦੀ ਸਮਾਗਮ ਦੇ ਵਿੱਚ ਨਾਚ ਗਾਣਾ ਤਾਂ ਗੁਰਮਤਿ ਮਰਿਆਦਾ ਦੇ ਅਨੁਸਾਰ ਨਹੀਂ, ਇਹ ਤਾਂ ਗੱਲ ਆਪਾਂ ਨੂੰ ਮੰਨਣੀ ਪਏਗੀ। ਤੋ ਉਹਨੂੰ ਲੈ ਕੇ ਫਿਰ ਇੱਕ ਤਾਂ ਪਹਿਲੇ ਹੀ ਵਿਵਾਦ ਚੱਲ ਰਿਹਾ ਸੀ, ਪਹਿਲੇ ਹੀ ਸ਼੍ਰੋਮਣੀ ਕਮੇਟੀ ਨਾਲ ਵਿਵਾਦ ਸੀ, ਪਹਿਲੇ ਹੀ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਸੀ ਕਿ ਸਰਕਾਰਾਂ ਆਪਣਾ ਕੰਮ ਕਰਨ, ਸੜਕਾਂ ਬਣਾਉਣ, ਪੁਲ ਬਣਾਉਣ, ਸਹਿਯੋਗ ਦੇਣ। ਤੇ ਇੱਕ ਹੁਣ ਜਦੋਂ ਇਹ ਹੋ ਗਿਆ ਤੇ ਫਿਰ ਤਾਂ ਗੱਲ ਸਮਝੋ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਕਿ ਇਹ ਵੀ ਆਪਾਂ, ਇਹ ਐਂਗਲ ਵੀ ਹੈ ਸਾਰੀ ਗੱਲ ਦਾ। ਤੋ ਉਸ ਕਰਕੇ ਜਦੋਂ ਇਹ ਹੋਇਆ, ਫਿਰ ਅਕਾਲ ਤਖਤ ਸਾਹਿਬ ਨੇ ਦੋਨਾਂ ਨੂੰ ਤਲਬ ਕਰ ਲਿਆ ਤੇ ਉਹਨਾਂ ਨੇ ਕਿਹਾ ਵੀ ਦੇਖੋ, ਇਹ ਤੁਸੀਂ 1 ਅਗਸਤ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋ ਰਹੀ ਹੈ, ਉਹ 'ਚ ਹਰਜੋਤ ਸਿੰਘ ਬੈਂਸ ਵੀ ਜਿਹੜਾ ਪੇਸ਼ ਹੋਵੇ ਤੇ ਜਸਵੰਤ ਸਿੰਘ ਜ਼ਫਰ ਵੀ ਪੇਸ਼ ਹੋਵੇ। ਜਿਹੜੀ ਮੈਂ ਚਿੱਠੀ ਪੜ੍ਹ ਕੇ ਸੁਣਾਈ ਹੈ, ਉਹਦੇ ਰਿਸਪੌਂਸ 'ਚ ਲਿਖੀ ਹੈ ਹਰਜੋਤ ਸਿੰਘ ਬੈਂਸ ਨੇ, ਸਿੱਖਿਆ ਮੰਤਰੀ ਪੰਜਾਬ ਨੇ। ਜਸਵੰਤ ਸਿੰਘ ਜ਼ਫਰ ਦਾ ਅਜੇ ਤੱਕ ਕੋਈ ਵੀ ਇਸ ਕਿਸਮ ਦਾ ਰਿਐਕਸ਼ਨ ਡਾਇਰੈਕਟਰ ਭਾਸ਼ਾ ਵਿਭਾਗ ਦਾ ਨਹੀਂ ਆਇਆ। ਹੁਣ ਜਦੋਂ ਇਹ ਹੋਇਆ, ਦੂਜੇ ਪਾਸੇ ਇਹਦੇ 'ਚ ਐਂਟਰੀ ਪਹਿਲਾਂ ਵੀ ਸੀ ਜਿਹੜੀ ਹੈ, ਉਹ ਹੁੰਦੀ ਹੈ ਹਰਜਿੰਦਰ ਸਿੰਘ ਧਾਮੀ ਦੀ। ਉਹਨਾਂ ਨੇ ਕਹਿੰਦੇ ਜੀ ਇਹ ਤਾਂ ਜਿਹੜਾ ਹੈ, ਜਿਸ ਤਰੀਕੇ ਨਾਲ ਇਹ ਸਾਰਾ ਹੋਇਆ ਹੈ, ਉਹ ਤਾਂ ਘਾਣ ਕਰਤਾ ਸਿੱਖ ਮਰਿਆਦਾ ਦਾ। ਇਹ ਗੁਰਮਤਿ ਮੁਤਾਬਕ ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਹ ਸਰਕਾਰ ਜਿਹੜੀ ਹੈ, ਇਹਨੂੰ ਪਤਾ ਹੀ ਨਹੀਂ, ਸਾਡੀਆਂ ਪਰੰਪਰਾਵਾਂ ਦਾ ਨਹੀਂ ਪਤਾ। ਗੁਰਮਤਿ ਅਨੁਸਾਰ ਧਾਰਮਿਕ ਸਮਾਗਮ 'ਚ ਤੁਸੀਂ ਨਾਚ ਗਾਣੇ ਕਰ ਰਹੇ ਹੋ। ਇਹ ਕਹਿੰਦੇ ਅਸੀਂ ਤਾਂ ਬਹੁਤ ਵਾਰ ਇਹ ਗੱਲ ਕੀਤੀ ਸੀ ਕਿ ਇਹ ਕੰਮ ਸਾਡਾ ਹੈ। ਉਹਨਾਂ ਨੇ ਆਪਣਾ ਐਂਗਲ ਦੇ ਦਿੱਤਾ ਤੇ ਕਹਿੰਦੇ ਇਹ ਸਾਨੂੰ ਤਾਂ ਪਹਿਲਾਂ ਹੀ ਖਦਸ਼ਾ ਸੀ ਕਿ ਰਾਜਨੀਤਿਕ ਪਾਰਟੀਆਂ ਧਾਰਮਿਕ ਸਮਾਗਮ ਨਹੀਂ ਕਰਾ ਸਕਦੀਆਂ, ਇਹ ਹਮੇਸ਼ਾ ਉਲੰਘਣਾ ਹੁੰਦੀ ਹੈ, ਇਹ ਸ਼ਤਾਬਦੀ ਸਮਾਗਮ ਸਾਨੂੰ ਕਰਾਉਣ ਦੇ, ਹਾਲੇ ਵੀ ਉਹ ਕਹੀ ਜਾਂਦੇ ਨੇ। ਉਹਨਾਂ ਨੇ ਸ਼ਿਕਾਇਤ ਕਰਤੀ ਵੀ ਸਿੱਖ ਭਾਵਨਾਵਾਂ ਜਿਹੜੀਆਂ ਨੇ ਸਾਡੀਆਂ ਹੋਈਆਂ ਨੇ, ਇੰਜਰ ਹੋਈਆਂ ਨੇ, ਇਹ ਭੰਗੜੇ ਪਾ ਰਹੇ ਨੇ, ਤੋ ਇਹ ਨਾਚ ਗਾਣੇ ਕਰ ਰਹੇ ਨੇ। ਇਹੋ ਜਿਹੀ ਗੱਲ ਹਰਜਿੰਦਰ ਸਿੰਘ ਧਾਮੀ ਨੇ ਕਹੀ। ਹੁਣ ਸ਼ਿਕਾਇਤਾਂ ਵੀ ਉੱਧਰੋਂ ਫਿਰ ਅਕਾਲ ਤਖ਼ਤ ਸਾਹਿਬ ਨੇ ਕਹਿ ਤਾ ਕਿ ਤੁਹਾਡੀਆਂ ਸ਼ਿਕਾਇਤਾਂ ਆ ਰਹੀਆਂ ਨੇ। ਤੇ ਵੈਸੇ ਵੀ ਅਕਾਲ ਤਖ਼ਤ ਸਾਹਿਬ ਨੂੰ ਪਹਿਲਾਂ ਹੀ ਸੀ, ਕਿਉਂਕਿ ਪਹਿਲਾਂ ਵੀ ਬਿਆਨ ਦੇ ਚੁੱਕੇ ਸੀ ਗੜਗੱਜ। ਸੋ ਹੁਣ ਇਹ ਸਾਰੀ ਖੇਡ ਦੇ ਵਿੱਚ ਇੱਕ ਤੀਜਾ ਬੰਦਾ, ਉਹ ਹੈ ਬੀਰ ਸਿੰਘ। ਦੇਖੋ ਨਾ, ਹੁਣ ਤਿੰਨ ਗੱਲਾਂ ਹੋ ਗਈਆਂ। ਪਹਿਲਾਂ ਪ੍ਰੋਗਰਾਮ, ਉਹਦੇ 'ਚ ਹਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਹੀ ਕਿਹਾ ਸੀ ਨਾ ਕਰਾਓ, ਤੇ ਕੁਲਬੀਰ ਸਿੰਘ ਗੜਗੱਜ ਨੇ ਕਿਹਾ ਸੀ। ਇਹ ਸ਼ਤਾਬਦੀ ਸਮਾਗਮ ਸ਼ੁਰੂ ਹੋਣ ਤੋਂ ਪਹਿਲਾਂ ਗੱਲ ਕੀਤੀ ਸੀ ਕਿ ਸਮਾਨਾਂਤਰ ਤੁਸੀਂ ਨਾ ਕਰਾਓ। ਸਰਕਾਰ ਨੇ ਚਾਰ ਨਗਰ ਕੀਰਤਨ ਦੀ ਗੱਲ ਕੀਤੀ ਸੀ ਕਿ ਜੀ ਅਸੀਂ ਚਾਰ ਨਗਰ ਕੀਰਤਨ ਅਲੱਗ-ਅਲੱਗ ਥਾਵਾਂ ਤੋਂ ਸ਼ੁਰੂ ਕਰਨੇ ਨੇ। 23 ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ, 25 ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ, 25 ਨੂੰ ਭੋਗ ਪਾਉਣੇ ਨੇ। ਸਰਕਾਰ ਇਹ ਕਹਿੰਦੀ ਹੈ, ਇਹੀ ਉਸੇ ਦਿਨ ਹੀ ਭੋਗ ਪਾਉਣੇ ਨੇ ਜਿਹੜੇ ਸ਼ਤਾਬਦੀ ਸਮਾਗਮਾਂ ਦੇ ਸ਼੍ਰੋਮਣੀ ਕਮੇਟੀ ਨੇ। ਸਮਾਨਾਂਤਰ ਰੱਖ ਲਿਆ ਸਰਕਾਰ ਨੇ। ਤੇ ਵੈਸੇ ਸਰਕਾਰ ਨੂੰ ਸਲਾਹ ਵੀ ਦਿੱਤੀ ਗਈ ਸੀ ਵੀ ਤੁਸੀਂ ਇਹ ਕੰਮ ਤੁਹਾਡਾ ਨਹੀਂ ਹੈ, ਤੁਸੀਂ ਵੱਡੇ ਕੰਮ ਕਰ ਸਕਦੇ ਹੋ, ਤੁਸੀਂ ਇਹਨਾਂ ਨੂੰ ਸਹਿਯੋਗ ਦਿਓ, ਕੋਈ ਐਸੇ ਕੰਮ ਕਰੋ ਜਿਹੜੇ ਹਮੇਸ਼ਾ ਯਾਦ ਰਹਿਣ। ਤੁਸੀਂ ਕੋਈ ਯੂਨੀਵਰਸਿਟੀ, ਕੋਈ ਕਾਲਜ, ਕੋਈ ਯਾਦਗਾਰ, ਕੋਈ ਕਿਤਾਬਾਂ, ਕੋਈ ਹੋਰ ਨਹੀਂ, ਜਿਵੇਂ ਗਿਆਨੀ ਜੈਲ ਸਿੰਘ ਨੇ ਕੀਤਾ ਸੀ, ਗੋਬਿੰਦ ਸਿੰਘ ਮਾਰਗ, ਜਿੱਥੇ ਜਿੱਥੇ ਪੰਜਾਬ 'ਚ ਗੁਰੂ ਤੇਗ ਬਹਾਦਰ ਸਾਹਿਬ ਗਏ ਨੇ, ਉੱਥੇ ਕੋਈ ਇਸ ਤਰ੍ਹਾਂ ਦੇ ਨਿਸ਼ਾਨ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ। ਉਹ ਇਹ ਸਾਰੀਆਂ ਗੱਲਾਂ, ਉਹਨਾਂ ਦੀ ਫਿਲਾਸਫੀ ਲੋਕਾਂ ਤੱਕ ਜਾਵੇ। ਇੱਕ ਇਸ ਤਰ੍ਹਾਂ ਦੀ ਗੱਲ ਕਰੋ ਕਿ ਸਰਕਾਰ ਇੱਕ ਵਿਧਾਨ ਸਭਾ 'ਚ ਕੋਈ ਚਰਚਾ ਕਰਕੇ ਮਤਾ ਪਾਸ ਕਰੇ ਕਿ ਮਨੁੱਖੀ ਅਧਿਕਾਰ ਜਿਹੜਾ ਹਿਊਮਨ ਰਾਈਟਸ ਮਨਾਇਆ ਜਾ ਰਿਹਾ, ਉਹ ਉਹਨਾਂ ਦੇ ਨਾਂ 'ਤੇ ਹੋਵੇ, ਮੋਦੀ ਸਾਹਿਬ ਅੱਗੇ ਜਾ ਕੇ ਗੱਲ ਕਰਨ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਲੋੜ ਸੀ ਪੰਜਾਬ ਸਰਕਾਰ ਨੂੰ। ਖੈਰ, ਹੁਣ ਸਰਕਾਰ ਨੇ ਕਰ ਲਿਆ। ਇਹਦੇ 'ਚ ਆ ਗਿਆ ਫਿਰ ਬੀਰ ਸਿੰਘ, ਜਿਹਨੇ ਗਾਣੇ ਗਾਏ, ਜਿਹਦੇ ਤੇ ਨੱਚੇ ਲੋਕ, ਜਿਹੜੀ ਵੀਡੀਓ ਵਾਇਰਲ ਹੋਈ, ਉਹ ਵੀ ਆ ਗਿਆ। ਉਹ ਕਹਿੰਦਾ ਜੀ ਦੇਖੋ, ਮੈਂ ਤੁਹਾਨੂੰ ਦੱਸਦਾ, ਉੱਥੇ ਮੈਨੂੰ ਲੱਗਦਾ ਉਹ ਝੂਠ ਬੋਲ ਰਿਹਾ। ਉਹ ਕਹਿੰਦਾ ਜੀ ਮੈਂ ਤਾਂ ਆਸਟ੍ਰੇਲੀਆ ਤੋਂ ਸਿੱਧਾ ਆਇਆ ਤੇ ਆਉਣ ਸਾਰ ਕਈ ਵਾਰੀ ਅਸੀਂ ਸਟੇਜ ਵੱਲ ਦੇਖਦੇ ਨਹੀਂ ਵੀ ਇਹ ਕੀ ਹੈ, ਤੇ ਮੈਂ ਆਡੀਅੰਸ ਵੱਲ ਦੇਖਿਆ, ਆਡੀਅੰਸ ਨੇ ਮੈਨੂੰ ਕਹਿ ਤਾ ਕਿ ਅਸੀਂ ਟੈਨਸ਼ਨ 'ਚ ਹਾਂ, ਵਧੀਆ ਜਿਹੇ ਗਾਣੇ ਗਾ ਦਿਓ ਚਾਰ, ਅਸੀਂ ਨੱਚ ਲਾਂਗੇ। ਇਹ ਗੱਲ ਉਹ ਖੁਦ ਕਹਿ ਰਿਹਾ ਮੀਡੀਆ 'ਚ, ਬੀਰ ਸਿੰਘ ਜਿਹੜਾ ਸਿੰਗਰ ਹੈ, ਜਿਹੜਾ ਕਈ production house, Rhythm Boys Entertainment, PTC, T Series, ਇਹ ਸਾਰਿਆਂ ਨਾਲ ਕੰਮ ਕਰ, 13-14 ਸਾਲ ਹੋ ਗਏ, ਵਧੀਆ ਉਹ ਗਾ ਰਿਹਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਅਸ਼ਲੀਲ ਗਾਣੇ ਨਹੀਂ ਗਾਏ ਉਹਨੇ, ਪਰ ਝੂਠ ਜ਼ਰੂਰ ਬੋਲ ਰਿਹਾ, ਲੱਗ ਇਹ ਰਿਹਾ ਸੀ। ਕੋਈ ਸਿੰਗਰ ਜਦੋਂ ਕਿਸੇ ਨਾਲ ਗੱਲਬਾਤ ਹੁੰਦੀ ਹੈ, ਉਹ ਪੁੱਛਦਾ ਵੀ ਕੀ ਪ੍ਰੋਗਰਾਮ ਹੈ, ਕਿੱਥੇ ਜਾਣਾ, ਕਿਉਂ ਕਰਨਾ, ਇਹ ਉਹ ਸਾਰਾ ਕੁਛ। ਇਹ ਕਹਿੰਦਾ ਨਹੀਂ ਜੀ, ਇਹਦਾ ਮਤਲਬ ਅਕਾਲ ਤਖਤ ਸਾਹਿਬ ਤੋਂ ਵੀ ਝੂਠ ਬੋਲਿਆ ਜੀ, ਮੈਨੂੰ ਪਤਾ ਨਹੀਂ ਸੀ ਜੀ, ਮੇਰੀ ਅਣਗਹਿਲੀ ਹੋ ਗਈ, ਮੈਨੂੰ ਮੈਨੇਜਮੈਂਟ ਦੀ ਅਣਗਹਿਲੀ ਹੈ, ਉਹਨੇ ਮੈਨੂੰ ਦੱਸਿਆ ਨਹੀਂ ਮੈਨੇਜਮੈਂਟ ਨੇ। ਇਹ ਕਹਿ ਰਿਹਾ ਕਿ ਬੀਰ ਸਿੰਘ ਕਿ ਫਿਰ ਵੀ ਮੈਂ ਮਾਫੀ ਮੰਗਦਾ। ਮੈਨੂੰ ਇੱਥੇ ਥੋੜ੍ਹਾ ਜਿਹਾ ਉਹਦੇ 'ਚ ਇਸ ਗੱਲੋਂ ਊਂ ਤਾਂ ਲੱਗਿਆ ਵੀ ਹਲੀਮੀ ਨਾਲ ਨਾ ਸਿਰਫ ਉਹਨੇ ਮੀਡੀਆ 'ਚ ਮਾਫੀ ਮੰਗੀ, ਬਲਕਿ ਉਹ ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਗਿਆ, ਗਿਆਨੀ ਕੁਲਦੀਪ ਸਿੰਘ ਨੂੰ ਮਿਲਿਆ, ਟੇਕ ਸਿੰਘ ਧਨੌਲਾ ਦੂਜੇ ਜਥੇਦਾਰ ਦਮਦਮਾ ਸਾਹਿਬ ਉੱਥੇ ਬੈਠੇ ਸੀ, ਜਾ ਕੇ ਆਪਦੀ ਮਾਫੀ ਮੰਗੀ ਜੀ, ਮੈਥੋਂ ਇਸ ਤਰ੍ਹਾਂ ਕਰਕੇ ਆ ਜਦੋਂ ਮੈਂ ਦੱਸਿਆ ਕਿ ਜੀ ਮੈਨੇਜਮੈਂਟ ਨੇ ਮੈਨੂੰ ਦੱਸਿਆ ਨਹੀਂ, ਮੈਂ ਸਿੱਧਾ ਆਸਟ੍ਰੇਲੀਆ ਤੋਂ ਆਇਆ ਸੀ, ਮੈਂ ਦੇਖਿਆ ਨਹੀਂ ਵੀ ਇਹ ਕੀ ਸਮਾਗਮ ਹੈ, ਮੈਂ ਗਾਣੇ ਗਾ ਤੇ, ਵੈਸੇ ਮੈਂ ਧਾਰਮਿਕ ਗੀਤ ਹੀ ਗਾਉਣਾ, ਇਹੋ ਜਿਹੀਆਂ ਗੱਲਾਂ ਉਹਨੇ ਦੱਸੀਆਂ। ਤੋ ਇਹ ਤੇ ਜਥੇਦਾਰ ਅਕਾਲ ਤਖਤ ਨੇ ਕਿਹਾ ਠੀਕ ਹੈ, 1 ਤਰੀਕ ਨੂੰ ਸਿੰਘ ਸਾਹਿਬਾਨ ਦੀ ਮੀਟਿੰਗ ਹੋ ਰਹੀ ਹੈ, ਪੰਜ ਸਿੰਘ ਸਾਹਿਬਾਨ ਦੀ, ਉਹ 'ਚ ਤੁਸੀਂ ਆਓ, ਤੁਹਾਡਾ ਪੱਖ ਜਿਹੜਾ ਉੱਥੇ ਵਿਚਾਰਾਂਗੇ ਤੇ ਫਿਰ ਦੇਖਾਂਗੇ ਕੀ ਕਰਨਾ, ਕੀ ਜਿਹੜੀ ਤਨਖਾਹ ਲਾਉਣੀ ਹੈ, ਇਹ ਗੱਲ ਹੈ। ਉੱਧਰੋਂ ਜਿਹੜਾ ਹਰਜੋਤ ਸਿੰਘ ਬੈਂਸ ਨੇ ਵੀ ਤੁਹਾਨੂੰ ਮੈਂ ਚਿੱਠੀ ਸੁਣਾਈ ਦਿੱਤੀ, ਇਹ ਕਹਿ ਤਾ। ਤੇ ਹਾਲੇ ਤੱਕ ਜਿਹੜਾ ਜਸਵੰਤ ਸਿੰਘ ਜ਼ਫਰ ਦਾ ਕਿਸੇ ਕਿਸਮ ਦਾ ਕੋਈ ਰਿਐਕਸ਼ਨ ਘੱਟੋ ਘੱਟ ਮੀਡੀਆ 'ਚ ਤਾਂ ਹਾਲੇ ਤੱਕ ਨਹੀਂ ਆਇਆ। ਇਹ ਤਾਂ ਹੈ ਇਹ ਐਪੀਸੋਡ ਜਿਹਨੇ ਇੰਨੀ ਚਰਚਾ ਕਰਵਾਈ ਹੈ। ਹੁਣ ਫਿਰ ਮੈਂ ਇੱਕ ਵਾਰ ਪਿਛਲੇ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਪੰਜਾਬ ਸਰਕਾਰ ਕਰ ਰਹੀ ਹੈ, ਹਾਲੇ ਤਾਂ ਨਵੰਬਰ ਦੂਰ ਹੈ, ਉਹ ਮੁੜ ਵਿਚਾਰੇ ਮੈਂ ਉਹਨੂੰ ਕਹਿੰਦਾ ਠੀਕ ਹੈ, ਆਹ ਸਮਾਗਮ ਠੀਕ ਸੀ ਉਹਨਾਂ ਦਾ, ਤੁਸੀਂ ਸੈਮੀਨਾਰ ਕਰੋ, ਉਹ ਸੈਮੀਨਾਰ 'ਤੇ ਜਿਹੜੇ ਪੇਪਰ ਪੜ੍ਹੇ ਜਾਂਦੇ ਨੇ, ਵੱਡੇ ਵੱਡੇ ਵਿਦਵਾਨਾਂ ਨੂੰ ਬੁਲਾ ਕੇ ਉਹਨਾਂ 'ਤੇ ਕਿਤਾਬ ਛਾਪੋ, ਇਸ ਤਰ੍ਹਾਂ ਦੀ ਤਾਂ ਗੱਲ ਤੁਸੀਂ ਕਰੋ। ਲੇਕਿਨ ਜਿਹੜਾ ਤੁਸੀਂ ਆਹ ਦੂਜਾ ਨਗਰ ਕੀਰਤਨ ਵਾਲਾ ਕੰਮ ਸ਼ਾਇਦ ਉਹ ਨਾ ਕਰੋ। ਅਖੰਡ ਪਾਠ ਸਾਹਿਬ ਇਹਨਾਂ ਨੂੰ ਖੁਲ੍ਹਾਉਣ ਦੇ ਸ਼੍ਰੋਮਣੀ ਕਮੇਟੀ ਦੀ ਤੁਸੀਂ ਮਦਦ ਕਰੋ, ਕੋਈ ਇਸ ਤਰ੍ਹਾਂ ਦੀ ਕੋਈ ਵੱਡਾ ਜਿਹੜਾ ਹੈ ਵਿਜ਼ਨਰੀ ਕੰਮ ਕਰੋ ਨਾ ਜਿਹੜਾ ਤੁਸੀਂ ਕਰ ਰਹੇ। ਭਾਸ਼ਾ ਵਿਭਾਗ ਤੁਹਾਡੇ ਕੋਲ ਹੈ, ਤੁਸੀਂ ਇਹਨਾਂ ਨੂੰ ਕਹੋ ਕੀ ਨਵਾਂ ਛਾਪਿਆ। ਵੈਸੇ ਤੁਸੀਂ ਕਹੀ ਜਾਂਦੇ ਹੋ ਵੀ ਬਹੁਤ, ਵੈਸੇ ਬੜੀ ਹੈਰਾਨੀ ਦੀ ਗੱਲ ਹੈ ਕਿ ਅਸੀਂ ਬਹੁਤ ਚਰਚਾ ਕਰਦੇ ਹਾਂ, ਫਿਰ ਅਸੀਂ ਕਹਿ ਦਿੰਦੇ ਹਾਂ ਪਤਾ ਨਹੀਂ ਬੰਦਿਆਂ ਨੂੰ ਕੀ ਹੋ ਗਿਆ ਜੀ, ਸਾਡੇ ਤਾਂ ਜਿਹੜੇ ਬੰਦੇ ਨੇ ਨਾ ਉਹ ਸਿੱਖੀ ਤੋਂ ਦੂਰ ਜਾ ਰਹੇ ਨੇ ਜੀ। ਆਹ ਦੇਖ ਲਓ, ਜਾ ਵੀ ਰਹੇ ਨੇ, ਕਿੰਨੇ ਕੁ ਨੇ ਗੁਰੂ ਦੀ ਰੋਡੀ ਭੋਡੀ ਸਾਧ ਸੰਗਤ ਤੁਰੀ ਫਿਰਦੀ ਹੈ ਤੇ ਇੰਨਾ ਖਰਚਾ, ਇੰਨਾ ਬਜਟ ਹੈ ਸ਼੍ਰੋਮਣੀ ਕਮੇਟੀ ਕੋਲ, ਕਿਉਂ ਨਹੀਂ ਸਿੱਖ, ਅਸੀਂ ਕਰ ਕੀ ਰਹੇ ਹਾਂ? ਵੀ ਤੁਸੀਂ ਕ੍ਰਿਸਚਨ ਦੇ ਮੁਕਾਬਲੇ ਕਦੇ ਸੋਚਿਆ ਅਸੀਂ ਲਿਟਰੇਚਰ ਕਿੰਨਾ ਕੁ ਵੰਡਦੇ ਹਾਂ, ਮੁਫਤ ਕਿੰਨਾ ਕੁ ਲਿਟਰੇਚਰ ਵੰਡਦੇ ਹਾਂ? ਜੇ ਤੁਸੀਂ ਇਹੀ ਕਰਨਾ, ਇੰਨਾ ਖਰਚਾ ਕਰਨਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਰੀ ਫਿਲਾਸਫੀ, ਸਾਰਿਆਂ ਦਾ ਜੀਵਨ ਬਿਰਤਾਂਤ ਲਿਖਾ ਕੇ ਹਰ ਲੈਂਗੁਏਜ 'ਚ ਤੁਸੀਂ ਵੰਡੋ। ਇਹੋ ਜਿਹੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਨੇ। ਲੇਕਿਨ ਇਹ ਗਾਣੇ ਗਾਉਣ ਵਾਲਾ ਚਲੋ ਕਰਤਾ, ਲੇਕਿਨ ਇਹ ਪਹਿਲਾ ਪ੍ਰੋਗਰਾਮ ਹੈ। ਜਿਵੇਂ ਸ਼ੁਰੂ 'ਚ ਕਿਹਾ, ਸ਼੍ਰੀ ਗਣੇਸ਼ ਤਾਂ ਹੋਇਆ ਮਾੜਾ, ਪਰ ਮੌਕਾ ਹੁੰਦਾ ਹੈ ਆਪਣੀ ਸਵੈ ਪੜਚੋਲ ਕਰਨ ਦਾ, ਸਵੈ ਪੜਚੋਲ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਜੋ ਅਮੈਂਡਮੈਂਟ ਸਹੀ ਲੱਗਦੀ ਹੈ ਉਹ ਕਰਕੇ ਅੱਗੇ ਵਧਣਾ ਚਾਹੀਦਾ। ਤੇ ਵੈਸੇ ਆਪਾਂ ਤੁਹਾਡੀ ਸਲਾਹ ਵੀ ਇਹਨਾਂ ਨੂੰ ਦੇ ਦਿੰਦੇ ਹਾਂ। ਤੁਸੀਂ ਆਪਣਾ ਜਿਹੜੇ ਵੀ ਤੁਹਾਡੇ ਮਨ 'ਚ ਕੋਈ ਸੁਜੈਸ਼ਨ ਆਉਂਦਾ ਉਹ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਤੇ ਆਪਾਂ ਇਸ ਮਾਧਿਅਮ ਰਾਹੀਂ ਵੀ ਅੱਗੇ ਗੱਲ ਤੋਰ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।